Singh 1313 ਅਤੇ ਬੀ ਪੰਜਾਬ ਤੇ ਦੇਖ ਰਹੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਆਪ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਦਰਸ਼ਕੋ, ਇੱਕ ਤੁਹਾਡੇ ਕੋਲ ਖਬਰ ਅਸੀਂ ਪਹੁੰਚਾ ਰਹੇ ਹਾਂ, ਜੋ ਕਿ ਮਤਲਬ ਕਿ ਆਪਣੇ ਬੇਸਹਾਰਾ ਲੋੜਵੰਦ ਪਰਿਵਾਰ ਹੁੰਦੇ ਆ, ਉਹਨਾਂ ਨੂੰ, ਮਾਤਾ ਪਿਤਾ ਨੂੰ ਜਾਂ ਮਤਲਬ ਕਿ ਕਹਿਣ ਦਾ ਮੈਂਟਲੀ ਤੌਰ ਤੇ ਜਿਹੜੇ ਮਰੀਜ਼ ਹੁੰਦੇ ਆ, ਉਹਨਾਂ ਨੂੰ ਬਿਰਧ ਆਸ਼ਰਮ ਦੇ ਵਿੱਚ ਲੋਕਾਂ ਦੇ ਵੱਲੋਂ ਜਾਂਦਾ ਵੀ ਛੱਡਿਆ ਜਾਂਦਾ ਗਾ। ਉੱਥੇ ਅੱਜ ਬਹੁਤ ਵੱਡਾ ਸਦਮਾ, ਇੱਕ ਮਹਿਲ ਕਲਾਂ ਸੇਵਾ ਸੁਸਾਇਟੀ ਬਿਰਧ ਆਸ਼ਰਮ ਨੂੰ ਬੜਾ ਵੱਡਾ ਸਦਮਾ ਪਹੁੰਚਿਆ। ਜੋ ਇੱਥੋਂ ਦੇ ਮੈਂਬਰ ਆ, ਇਹਨਾਂ ਮੈਂਬਰ ਇਹ ਕਰਕੇ ਬਿਰਧ ਆਸ਼ਰਮ ਸੇਵਾ ਸੁਸਾਇਟੀ ਆ, ਆਪਣੇ ਮੈਂਬਰ ਕਰਕੇ ਸੰਭਾਲਦੀ ਆ, ਮੈਂਬਰ ਕਰਕੇ ਸੇਵਾ ਕਰਦੀ ਹੈ। ਜੇ ਕੋਈ ਆਪਣੇ ਪਰਿਵਾਰ ਦੇ ਵਿੱਚ ਜੀ ਚਲਾ ਜਾਵੇ ਤਾਂ ਆਪਾਂ ਬਹੁਤ ਵੱਡਾ ਮਹਿਸੂਸ ਕਰਦੇ ਹਾਂ ਘਾਟਾ ਵੀ, ਸਾਨੂੰ ਬਹੁਤ ਵੱਡਾ ਘਾਟਾ ਪਿਆ। ਉਸ ਤੇ ਜਿਹੜੀ ਬਿਰਧ ਆਸ਼ਰਮ ਸੇਵਾ ਸੁਸਾਇਟੀ ਆ, ਤੇ ਜਦੋਂ ਇਹਨਾਂ ਦੇ ਵਿੱਚੋਂ ਮੈਂਬਰ ਕੋਈ ਚਲਾ ਜਾਂਦਾ ਜਿਨ੍ਹਾਂ ਦੀ ਸੇਵਾ ਕਰਦੇ ਆ, ਤਾਂ ਬਹੁਤ ਵੱਡੀ ਉਹ ਮਹਿਸੂਸ ਕਰਦੇ ਆ ਇਹ ਚੀਜ਼ਾਂ ਨੂੰ ਕਿ ਸਾਡੇ ਵਿੱਚੋਂ ਇੱਕ ਪਰਿਵਾਰ ਦਾ ਜੀ ਚਲਿਆ ਗਿਆ। ਸੋ ਅੱਜ ਸੇਵਾ ਸੁਸਾਇਟੀ ਦੇ ਮੈਂਬਰ ਜਿਹੜੇ ਸਾਰੇ ਪ੍ਰਧਾਨ ਸਾਹਿਬ, ਡਾਕਟਰ ਸਾਹਿਬ ਅਤੇ ਸਾਡੇ ਫੌਜੀ ਸਾਹਿਬ ਜੀ, ਤੇ ਹੋਰ ਸਾਡੇ ਕੌਂਸਲ ਦੇ ਨੰਬਰਦਾਰ ਸਾਹਿਬ, ਡਾਕਟਰ ਆਪਣੇ ਬੂਟਾਪਾਲ ਸਿੰਘ ਜੀ, ਉਹ ਵੀ ਖੜੇ ਆ। ਸਾਰੀ ਕਮੇਟੀ ਇੱਥੇ ਹਾਜ਼ਰ ਆ। ਇਹ ਮਾਤਾ ਜਿਹੜੀ ਇਹ ਸਿੱਧਵਾਂ ਬੇਟ ਤੋਂ ਸੀ, ਮਾਤਾ ਅੰਗੂਰੀ, ਜਿਹੜੀ 3-4 ਸਾਲ ਤੋਂ ਇੱਥੇ ਬਿਰਧ ਆਸ਼ਰਮ ਦੇ ਵਿੱਚ ਜਿਹਨਾਂ ਦੀ ਸੇਵਾ, ਬਿਰਧ ਆਸ਼ਰਮ ਸੇਵਾ ਸੁਸਾਇਟੀ ਕਰਦੀ ਸੀ, ਇਹਨਾਂ ਕੋਲ ਰਹਿ ਰਿਹਾ ਸੀ। ਸੋ ਉਹਨਾਂ ਦਾ ਪਰਿਵਾਰ ਇਸ ਵਕਤ ਪਹੁੰਚਿਆ ਹੈਗਾ। ਅੱਜ ਸਤਿਗੁਰਾਂ ਦੀ ਬਖਸ਼ੀ ਹੋਈ ਸਵਾਸਾਂ ਦੀ ਪੂੰਜੀ ਨੂੰ ਭੋਗਦਿਆਂ ਮਾਤਾ ਅੰਗੂਰੀ ਜੀ ਅਕਾਲ ਚਲਾਣਾ ਕਰ ਗਏ ਸਨ। ਸੋ ਉਹਨਾਂ ਦੇ ਸੰਸਕਾਰ ਦੇ ਲਈ ਹੁਣ ਬਿਲਕੁਲ ਤਿਆਰੀ ਆ। ਸੋ ਜਿਹੜਾ ਸਟਾਫ ਆ ਆਪਣੇ ਬਿਰਧ ਆਸ਼ਰਮ ਦਾ, ਉਹ ਵੀ ਇਸ ਵਕਤ ਤਿਆਰ ਆ। ਮਾਤਾ ਜੀ ਸੰਸਕਾਰ ਕੀਤਾ ਜਾਵੇਗਾ ਅਤੇ ਪਰਿਵਾਰ ਦੇ ਮੈਂਬਰਾਂ ਨੂੰ ਸੱਦਿਆ ਜਾਵੇਗਾ। ਸੋ ਆਪਾਂ ਪਰਿਵਾਰ ਦੇ ਮੈਂਬਰਾਂ ਨੂੰ ਦੋ ਸ਼ਬਦ ਸੰਗ ਤੁਹਾਡੇ ਤੱਕ ਪਹੁੰਚਾਵਾਂਗੇ ਜੀ। ਤਦ ਤੱਕ ਸਾਡੇ ਚੈਨਲ ਨਾਲ ਬਣੇ ਰਹੋ। ਸੋ ਮਾਤਾ ਜੀ, ਇਹਨਾਂ ਨੇ 3-4 ਸਾਲ ਤੋਂ ਸੇਵਾ ਕੀਤੀ ਗਈ ਹੈ ਮਾਤਾ ਅੰਗੂਰੀ ਜੀ ਦੀ। ਸੋ ਤੁਸੀਂ ਬਿਰਧ ਆਸ਼ਰਮ ਨੂੰ ਕੀ ਕਹਿਣਾ ਚਾਹੁੰਦੇ ਹੋ?
ਧੰਨਵਾਦ ਕਰਦਾ ਜੀ, ਬਹੁਤ ਵਧੀਆ ਕੀਤਾ। ਬਹੁਤ ਸੇਵਾ ਕੀਤੀ। ਕੋਈ ਕਮੀ ਨਹੀਂ ਕੀਤੀ। ਝਾੜ ਝੂੜ ਕੇ ਸੇਵਾ ਪਾਣੀ ਬਹੁਤ ਵਧੀਆ ਸੇਵਾ ਪਾਣੀ ਕੀਤੀ ਹੈ।
ਜੀ, ਜੀ, ਜੀ। ਤੁਹਾਨੂੰ ਜਦੋਂ ਅੱਜ ਮਾਤਾ ਜੀ ਦੀ ਡੈਥ ਹੋਈ ਆ, ਪਰ ਤੁਹਾਨੂੰ ਸੁਨੇਹਾ ਗਿਆ?
ਹਾਂਜੀ, ਹਾਂਜੀ।
ਉਸ ਵਕਤ ਗਿਆ, ਤੁਸੀਂ ਉਸ ਵਕਤ ਆਏ ਆ ਚੱਲ ਕੇ। ਸੋ ਮਾਤਾ ਜੀ ਦਾ ਸੰਸਕਾਰ ਹੁਣ ਇਸ ਵਕਤ ਕੀਤਾ ਜਾਵੇਗਾ, ਤੁਸੀਂ ਸਾਰਾ ਪਰਿਵਾਰ ਉੱਥੇ ਪਹੁੰਚਿਆ ਤੇ ਤੁਹਾਡਾ ਵੀ ਧੰਨਵਾਦ ਆ। ਸੋ ਅਸੀਂ ਇਹੀ ਮੌਕੇ ਤੇ ਪੱਤਰਕਾਰ ਭਾਈਚਾਰਾ ਜਿਹੜਾ ਸਾਡਾ ਉਹ ਪਹੁੰਚਦਾ ਰਹਿੰਦਾ। ਅਸੀਂ ਜਿਹੜੇ ਮਤਲਬ ਕਿ ਇੱਥੇ ਆਪਣੇ ਬੇਸਹਾਰਾ ਮੈਂਟਲੀ ਤੌਰ ਤੇ ਜਿਹੜੇ ਆਪਣੇ ਮੈਂਬਰ ਰਹਿ ਰਹੇ ਆ, ਉਹਨਾਂ ਦੇ ਬਾਰੇ ਵੀ ਪੁੱਛਗਿੱਛ ਕਰਦੇ ਰਹਿੰਦੇ ਆ ਪ੍ਰਧਾਨ ਸਾਹਿਬ ਤੋਂ ਜੀ। ਜਾਂ ਆਪਣੇ ਡਾਕਟਰ ਸਾਹਿਬ ਵੀ ਆ, ਉਹਨਾਂ ਦੋ ਸ਼ਬਦ ਤੁਹਾਡੇ ਤੱਕ ਪਹੁੰਚਾਵਾਂਗੇ। ਡਾਕਟਰ ਸਾਹਿਬ, ਤੁਸੀਂ ਵੀ ਇਹ ਸਾਧਨ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੈਂ Rajwinder Singh ਦਾ ਬਹੁਤ ਧੰਨਵਾਦ ਕਰਦਾ। ਇਹ ਸਾਡੇ ਕਾਫੀ ਸਾਲ ਹੋਏ ਬਿਰਧ ਆਸ਼ਰਮ ਚੱਲਦੇ ਨੂੰ ਤੇ ਸਰਦਾਰ ਲਖਵੀਰ ਸਿੰਘ ਸਿੱਧੂ, ਉਹਨਾਂ ਦੀ ਬਦੌਲਤ ਬਹੁਤ ਵਧੀਆ ਬਿਰਧ ਆਸ਼ਰਮ ਚੱਲ ਰਿਹਾ। ਦਵਾਈ ਦਾ ਹੋਰ ਵੀ ਕਿਸ ਤਰ੍ਹਾਂ ਦਾ ਵੀ ਕੁਛ ਲੰਗਰ ਦੀ ਸੇਵਾ ਚੱਲ ਰਹੀ ਹੈ ਸਾਡੀ। ਤੇ ਅੱਜ ਮਾਤਾ ਬਹੁਤ ਦੁੱਖ ਦੀ ਗੱਲ ਆ ਸਾਰਿਆਂ ਲਈ, ਸਾਰਾ ਪਰਿਵਾਰ ਸਾਡਾ ਜਿੰਨਾ ਦੇ ਖੜਾ ਹੈ। ਤੇ ਸਰਦਾਰ ਲਖਵੀਰ ਸਿੰਘ ਸਿੱਧੂ ਹਮੇਸ਼ਾ ਸੇਵਾ ਕਰਦੇ ਰਹਿਣਗੇ ਤੇ ਇਸੇ ਤਰ੍ਹਾਂ ਹੀ ਸੇਵਾ ਨਿਭਾਉਂਦੇ ਰਹਿਣਗੇ।
ਕਿਉਂਕਿ ਮਾਤਾ ਜੀ ਜਦੋਂ ਅਸੀਂ ਆਉਂਦੇ ਸੀਗੇ, ਬਹੁਤ ਖੁਸ਼ ਸੀਗੇ, ਕਿਸੇ ਨੂੰ ਤੰਗ ਨਹੀਂ ਕਰਦੇ, ਪਰੇਸ਼ਾਨ ਨਹੀਂ ਕਰਦੇ ਸੀਗੇ। ਇਹਨਾਂ ਦੇ ਕੱਪੜੇ ਜਿਹੜਾ ਵਧੀਆ ਇਹ ਸਮੇਂ ਸਿਰ ਸਮੇਂ ਸਿਰ ਇਹਨਾਂ ਦੀ ਸੇਵਾ ਕਰਦੇ ਰਹਿੰਦੇ ਸੀਗੇ। ਸੋ ਅੱਜ ਜਿਹੜਾ ਇਹ ਬੜਾ ਵੱਡਾ ਸਦਮਾ ਪਹੁੰਚਿਆ, ਅਸੀਂ ਵੀ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਸਤਿਗੁਰੂ ਸੱਚੇ ਪਾਤਸ਼ਾਹ ਮਾਤਾ ਅੰਗੂਰ ਜੀ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ, ਕਿਸੇ ਪਰਿਵਾਰ ਨੂੰ ਭਾਣਾ ਮੰਨਣ ਦੀ ਬਲ ਬੁੱਧੀ ਬਖਸ਼ਿਸ਼ ਕਰਨਗੇ। ਸੋ ਸਾਡੇ ਪ੍ਰਧਾਨ ਲਖਵੀਰ ਸਿੰਘ ਜੀ ਹੈ ਜਿਹੜੇ, ਮਤਲਬ ਕਿ ਉਹ ਜਿੱਥੋਂ ਵੀ ਇਹਨਾਂ ਤੱਕ ਹੁੰਦਾ ਉਪਰਾਲਾ ਉਹ ਕਰਦੇ ਰਹਿੰਦੇ ਆ, ਕਿਉਂਕਿ ਅਸੀਂ YouTube ਦੇ ਉੱਤੇ ਚੈਨਲ Rajwinder Singh 1313 ਤੇ ਵੀ ਪੰਜਾਬ ਤੇ ਇਹਨਾਂ ਦੇ ਖਬਰਾਂ ਪਾਉਂਦੇ ਰਹਿੰਦੇ ਆ। ਬਾਕੀ ਦਰਸ਼ਕੋ, ਅਗਲੇ ਵਾਲੀਆਂ ਖਬਰਾਂ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ। ਤਦ ਤੱਕ ਆਪ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜਿਉ ਜਿਉ ਤੇਰਾ ਹੁਕਮ, ਜਿਉ ਜਿਉ ਤੇਰਾ ਹੁਕਮ। ਜਿਉ ਜਿਉ ਤੇਰਾ ਹੁਕਮ, ਜਿਉ ਜਿਉ ਤੇਰਾ ਹੁਕਮ, ਤਿਵੈ ਤਿਉ ਹੋਵਣਾ। ਤਿਵੈ ਤਿਉ ਹੋਵਣਾ। ਜਹ ਜਹ ਰਖੈ ਆਪ, ਜਹ ਜਹ ਰਖੈ ਆਪ, ਤਹ ਜਾਏ ਖੜੋਵਣਾ, ਤਹ ਜਾਏ ਖੜੋਵਣਾ। ਜਿਉ ਜਿਉ ਤੇਰਾ ਹੁਕਮ, ਜਿਉ ਜਿਉ ਤੇਰਾ ਹੁਕਮ, ਜਿਉ ਜਿਉ ਤੇਰਾ ਹੁਕਮ, ਜਿਉ ਜਿਉ ਤੇਰਾ ਹੁਕਮ। ਨਾਮ ਤੇਰਾ ਕੈ ਦੁਰਮਤਿ ਧੋਵਣਾ। ਨਾਮ ਤੇਰਾ ਕੈ ਰੰਗ ਦੁਰਮਤਿ ਧੋਵਣਾ।
ਜਪ ਜਪ ਤੁਧ ਨਿਰੰਕਾਰ, ਭਰਮ ਭਉ ਖੋਵਣਾ। ਜਹ ਜਹ ਰਖਹਿ ਆਪ, ਜਹ ਜਹ ਰਖਹਿ ਆਪ, ਤਹ ਜਾਇ ਖੜੋਵਣਾ, ਤਹ ਜਾਇ ਖੜੋਵਣਾ। ਜਿਉ ਜਿਉ ਤੇਰਾ ਹੁਕਮ, ਜਿਉ ਜਿਉ ਤੇਰਾ ਹੁਕਮ, ਜਿਉ ਜਿਉ ਤੇਰਾ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।